ਜਾਗ ਸਲੋਨੜੀ ਹੈ, ਜਾਗ ਸਲੋਨੜੀ ਹੈ, ਬੋਲੇ gurbani ਰਾਮ, ਬੋਲੇ gurbani ਰਾਮ, ਜਾਗ ਸਲੋਨੜੀ ਹੈ, ਜਾਗ ਸਲੋਨੜੀ ਹੈ।
ਭਾਈ ਸਾਹਿਬ ਜੀ, ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੁਣਨ ਦੇ ਵਿੱਚ ਆਇਆ ਕਿ ਮੱਝਾਂ ਚਾਰਦੇ ਸਮੇਂ ਲੰਮੀਆਂ ਲੰਮੀਆਂ ਹੇਕਾਂ ਲਾਇਆ ਕਰਦੇ ਸੀ।
ਦੇਖੋ, ਸ਼ੁਰੂਆਤ ਵਿੱਚ ਤੇ ਜਿਹੜਾ ਤੁਹਾਡਾ ਕਿੱਤਾ ਹੁੰਦਾ ਹੈ, ਜੋ ਤੁਸੀਂ ਉਹ ਨਿਭਾਉਂਦੇ ਹੋ, ਤੇ ਤੁਹਾਡੇ ਅੰਦਰ ਕੋਈ ਕਲਾ ਹੁੰਦੀ ਜਿਹੜੀ ਜਾਗਦੀ ਹੈ ਔਰ ਜਿਹੜੀ ਸ਼ਾਇਦ ਮੰਜ਼ਿਲ ਨੂੰ ਢੂੰਡਦੀ ਜਾਂ ਰਸਤਾ ਤਲਾਸ਼ਦੀ ਹੈ, ਤੇ ਕਿਧਰੇ ਨਾ ਕਿਧਰੇ ਤਾਂ ਤੁਸੀਂ ਉਹਨੂੰ ਅੰਦਰੋਂ ਕੱਢਣ ਦੀ ਕੋਸ਼ਿਸ਼ ਕਰੋਗੇ ਨਾ।
ਜੀ,
ਔਰ ਇਹ ਆਪਣੇ ਆਪ ਨਹੀਂ ਹੁੰਦੀ, ਕੁਦਰਤੀ ਜ਼ਮੀਨ ਦੇ ਵਿੱਚ ਕੁਝ ਬੀਜ ਦੱਬੇ ਹੁੰਦੇ ਆ ਜਿਹੜੇ ਪੁੰਗਰਨ ਦਾ ਯਤਨ ਕਰਦੇ ਆ, ਤੇ ਸ਼ਾਇਦ ਮੈਂ ਸਮਝਦਾ ਕਿ ਐਸਾ ਹੀ ਕੁਝ ਮੇਰੇ ਨਾਲ ਵਾਪਰਿਆ ਸੀ।
ਕੀ ਬਾਤ ਹੈ। ਠੀਕ ਹੈ ਜੀ। ਤੇ ਕਿਵੇਂ ਸ਼ੁਰੂਆਤ ਹੋਈ ਫਿਰ ਇਸ ਖੇਤਰ ਵੱਲ ਆਉਣ ਦੀ?
ਸੰਗੀਤ ਨੂੰ ਲੋਕੀ ਕੋਈ ਬਹੁਤਾ ਚੰਗਾ ਨਹੀਂ ਸੀ ਸਮਝਦੇ। ਉਹਦਾ ਮਤਲਬ ਇਹ ਨਹੀਂ ਸੀ ਕਿ ਚੰਗਾ ਨਹੀਂ ਸੀ, ਅਗਿਆਨਤਾ ਸੀ, ਕਿਉਂਕਿ ਮੁਗਲ ਸਾਮਰਾਜ ਵੇਲੇ ਸੰਗੀਤ 'ਤੇ ਬੜੇ ਧੱਕੇ ਹੋਏ, ਸੰਗੀਤ ਨੂੰ ਕਿਧਰੇ ਹਰਾਮ ਕਿਹਾ ਗਿਆ, ਕਿਧਰੇ ਸੰਗੀਤ ਨੂੰ ਦਫਨਾ ਦਿੱਤਾ ਗਿਆ, ਤੇ ਉਹ ਸਾਡੇ ਮੁਆਸ਼ਰੇ ਵਿੱਚ ਵੀ ਕਿਤੇ ਨਾ ਕਿਤੇ ਉਹ ਗੱਲਾਂ ਕਰ ਕਰ ਗਈਆਂ ਸੀ।
ਜੀ। ਕੀ ਬਾਤ। ਹੂੰ।
ਤੇ ਇਹ ਗੱਲਾਂ ਭੁੱਲ ਗਏ ਸਾਡੇ ਲੋਕ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੰਗੀਤ ਨੂੰ ਦੁਬਾਰਾ ਜਿਉਂਦਾ ਕੀਤਾ ਸੀ ਔਰ ਉਹਨੂੰ ਇੱਕ ਨਵਾਂ ਰੂਪ ਦਿੱਤਾ ਗੁਰਮਤਿ ਸੰਗੀਤ ਸ਼ੈਲੀ ਦਾ।
ਵਾਹ ਜੀ ਵਾਹ। ਹਾਂਜੀ।
ਪਰ ਮੈਨੂੰ ਇੱਕ ਹੀ ਸੀ ਕਿ ਗਾਉਣਾ ਹੈ।
ਹੂੰ
ਜਦੋਂ ਮੈਂ ਗੱਲ ਕਰਦਾ ਸੀ ਤੇ ਮੇਰੇ ਪਿਤਾ ਜੀ ਕਹਿੰਦੇ ਸੀ ਕਿ ਇਹ ਜਿਹੜਾ ਜ਼ਿਮੀਂਦਾਰਾ ਕਰ ਰਹੇ ਇਹ ਮਾੜਾ ਹੈ।
ਹੂੰ
ਮੈਂ ਕਿਹਾ ਹਾਂ, ਮੈਂ ਇਸ ਤੋਂ ਮੁਨਕਰ ਨਹੀਂ, ਪਰ ਮੈਨੂੰ ਲੱਗ ਰਿਹਾ ਕਿ ਮੈਨੂੰ ਇਹ ਕਰਨਾ ਚਾਹੀਦਾ ਹੈ।
ਹੂੰ
ਖੈਰ, ਮੈਨੂੰ ਘਰੋਂ ਇਜਾਜ਼ਤ ਨਹੀਂ ਸੀ, ਲੇਕਿਨ ਰਾਤ ਵੇਲੇ ਉਹਨਾਂ ਵੇਲਿਆਂ 'ਚ ਸ਼ੋਰੋ ਗੁਲ ਨਹੀਂ ਸੀ ਇੰਨਾ, ਲੇਕਿਨ ਜ਼ਿਆਦਾ ਮੈਂ ਗੁਣਗੁਣਾਉਂਦਾ ਸੀ ਪਾਕਿਸਤਾਨ ਦੇ ਗੀਤਾਂ ਨੂੰ, ਕਿ ਉੱਥੇ ਸਾਡੇ ਇੱਕ ਰੇਡੀਓ ਸੀ ਪੰਚਾਇਤ ਦਾ, ਪਹਿਲਾਂ ਪਹਿਲਾਂ ਇੱਕ ਹੀ ਰੇਡੀਓ ਹੁੰਦਾ ਸੀ ਸਾਰੇ ਪਿੰਡ 'ਚ।
ਹੂੰ ਹੂੰ। ਅੱਛਾ ਜੀ। ਅੱਛਾ ਜੀ, ਠੀਕ ਹੈ ਜੀ, ਸਾਂਝਾ ਸਾਰੇ ਪਿੰਡ ਦਾ।
ਹਾਂ, ਉੱਤੋਂ ਸ਼ਾਮੇ ਗਜ਼ਲ ਪ੍ਰੋਗਰਾਮ ਆਉਂਦਾ ਹੁੰਦਾ ਸੀ ਤੇ ਮੈਂ ਉਹਨੂੰ ਸੁਣਨਾ ਸ਼ਾਮ ਨੂੰ ਜਾ ਕੇ 6 ਕੁ ਵਜੇ।
ਹਾਂਜੀ। ਹੂੰ।
ਸ਼ਾਮੇ ਗਜ਼ਲ ਤੋਂ ਬਾਅਦ ਪੰਜਾਬੀ ਦਰਬਾਰ।
ਹਾਂਜੀ।
ਇਹ ਮੈਂ ਸੰਨ 65 ਤੋਂ 70 ਦੀ ਕਰ ਰਿਹਾ ਗੱਲ।
ਠੀਕ ਹੈ ਜੀ।
ਪੰਜਾਬੀ ਦਰਬਾਰ ਦੇ ਵਿੱਚ ਪੁਰਾਤਨ ਕੀਰਤਨੀਏ ਭਾਈ ਲਾਲ ਜੀ, ਪਹਿਲੇ ਲਾਲ ਜੀ, ਉਹਨਾਂ ਦਾ ਕੁਝ ਸ਼ਬਦ ਆਉਂਦੇ ਸੀ। ਮੈਨੂੰ ਬਾਅਦ 'ਚ ਪਤਾ ਲੱਗਾ ਕਿ ਇਹ ਭਾਈ ਲਾਲ ਜੀ ਹੈ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਉਹ ਸ਼ਬਦ ਹੈ।
ਕਿਆ ਬਾਤ ਹੈ।
ਕਿ ਪਿੰਡਾਂ ਵਿੱਚ ਇਸ ਗੱਲ ਬਾਰੇ ਨਹੀਂ ਸੀ ਪਤਾ ਸ਼ਬਦ ਕੀ ਹੁੰਦੇ, ਉਹ ਧਾਰਮਿਕ ਗਾਣਿਆਂ ਨੂੰ ਵੀ ਸ਼ਬਦ ਹੀ ਕਹਿੰਦੇ ਹੁੰਦੇ ਸੀ।
ਹਾਂਜੀ ਹਾਂਜੀ।
ਤੇ ਪਰ ਮੇਰੀ ਉਹ ਸਮਝ ਨਹੀਂ ਸੀ ਪੈਂਦਾ, ਲੇਕਿਨ ਜਿਹੜੀ ਉਹ ਸੁਰ ਸੀ ਜਾਂ ਲੈਅ ਤਾਲ ਸੀ, ਉਹ ਮੈਨੂੰ ਇੰਝ ਲੱਗਦਾ ਸੀ ਕਿ ਕੋਈ ਅੱਛੇ ਲੋਕ ਹੈ।
ਠੀਕ ਹੈ, ਠੀਕ ਹੈ।
ਉਸ ਤੋਂ ਪਹਿਲਾਂ ਸ਼ਾਮੇ ਗਜ਼ਲ ਪ੍ਰੋਗਰਾਮ ਆਉਂਦਾ ਸੀ, ਉਹਦੇ ਵਿੱਚ ਇੱਥੋਂ ਮੈਨੂੰ ਇਹ ਚਿਟਕ ਲੱਗੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਮਨ ਦੇ ਵਿੱਚ ਸ਼ੁਰੂ ਤੋਂ ਗਾਇਕੀ ਦਾ ਸ਼ੌਂਕ ਤਾਂ ਸੀ, ਪਰ gurbani ਸੰਗੀਤ ਖੇਤਰ ਹੀ ਕਿਉਂ? ਖੇਤਰ ਤੇ ਹੋਰ ਵੀ ਬਹੁਤ ਨੇ ਸੰਗੀਤ ਦੇ।
ਹਾਂ, gurbani ਸੰਗੀਤ ਖੇਤਰ ਬਾਰੇ ਮੈਨੂੰ ਪਤਾ ਨਹੀਂ ਸੀ। ਉਹ ਉਸ ਵਕਤ ਸੰਤ ਫਤਿਹ ਸਿੰਘ ਸੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਦੇ ਡਰਾਈਵਰ ਸੀ ਤੇ ਨਾਲ ਉਹ kirtan ਵੀ ਕਰਦੇ ਸੀ ਬੈਂਜੋ ਨਾਲ।
ਠੀਕ ਹੈ ਜੀ। ਅੱਛਾ ਜੀ।
ਤੇ ਮੈਂ ਉਹਨਾਂ ਨੂੰ ਇੱਕ ਦਿਨ ਜ਼ਿਕਰ ਕੀਤਾ ਵੀ ਜਿਹੋ ਜਿਹਾ ਤੁਸੀਂ ਇਹ ਕੰਮ ਕਰਦੇ ਮੈਨੂੰ ਵੀ ਸਿਖਾ ਦਿਓ।
ਜੀ ਜੀ ਜੀ।
ਤੇ ਉਹ ਕਹਿੰਦੇ ਨਹੀਂ ਨਹੀਂ ਨਹੀਂ, ਤੂੰ ਖੇਤੀ ਕਰ, ਕਿਉਂ ਖੇਤੀਬਾੜੀ ਸਾਡੀ ਇਕੱਠੀ ਸੀ ਮੇਰੇ ਪਿਤਾ ਜੀ ਦੇ ਭਰਾਵਾਂ ਦੀ ਸਾਂਝੀ। ਪਰ ਮੇਰੀ ਪੁਰਜ਼ੋਰ ਕੋਸ਼ਿਸ਼ ਸੀ ਕਿ ਮੈਂ ਜਾਵਾਂਗਾ। ਅਖੀਰ ਉਹ ਕਹਿੰਦੇ ਚੱਲ ਇੱਕ ਐਪਲੀਕੇਸ਼ਨ ਦੇ ਛੱਡ ਤੇ ਦੇਖੋ ਸ਼ਾਇਦ ਤੈਨੂੰ ਇੰਟਰਵਿਊ ਵਾਸਤੇ ਬੁਲਾ ਲੈਣ। ਤੇ ਮੈਂ ਐਪਲੀਕੇਸ਼ਨ ਦੇ ਛੱਡੀ। ਉਦੋਂ ਪਿੰਡਾਂ 'ਚ ਖੱਤ ਵੀ ਬੜੇ ਦਿਨਾਂ ਬਾਅਦ ਆਉਂਦਾ ਸੀ। ਸਾਡਾ ਪਿੰਡ ਵੀ ਬੜਾ ਇੱਕ ਬਹੁਤ ਹੀ ਪਛੜਿਆ ਹੋਇਆ ਸੀਗਾ, ਰੂਰਲ ਏਰੀਆ ਸੀ। ਤੇ ਉਦੋਂ ਜਿਹੜੀ ਚਿੱਠੀ ਆਉਂਦੀ ਸੀ ਉਹ ਘਰ ਘਰ ਨਹੀਂ ਸੀ ਦਿੰਦਾ ਕੋਈ ਡਾਕੀਆ ਆ ਕੇ, ਉਹ ਸਰਪੰਚ ਦੇ ਘਰ ਫੜਾ ਜਾਂਦਾ ਸੀ। ਸਰਪੰਚ ਮੇਰੇ ਚਾਚਾ ਜੀ ਸੀ, ਸ਼ਰੀਕਾ ਸੀ। ਉਹ ਚਿੱਠੀ ਦੇ ਗਏ, ਉਹਨਾਂ ਵੀ ਚੁੱਕ ਕੇ ਤੇ ਪਰਛੱਤੀ ਦੇ ਪਿੱਛੇ ਸ਼ੀਸ਼ੇ ਦੇ ਪਿੱਛੇ ਰੱਖ ਛੱਡੀ। ਮੈਂ ਇੱਕ ਦਿਨ ਗਿਆ ਤੇ ਮੈਂ ਸ਼ੀਸ਼ਾ ਵੇਖ ਰਿਹਾ ਸੀ, ਪਿੱਛੇ ਮੈਂ ਹੱਥ ਮਾਰਿਆ, ਇੱਕ ਚਿੱਠੀ ਸੀ, ਉਹਦੇ ਉੱਤੇ ਮੇਰਾ ਨਾਂ ਲਿਖਿਆ ਸੀ।
ਹੂੰ
ਮੈਂ ਕਿਹਾ ਇਹ ਚਿੱਠੀ ਤੇ ਮੇਰੀ ਹੈ। ਕਹਿੰਦੇ ਜੀ ਸਾਨੂੰ ਚੇਤਾ ਨਹੀਂ ਰਿਹਾ ਦਰਅਸਲ ਦੇਣ ਦਾ।
ਹੂੰ।
ਤੇ ਮੈਂ ਕਹਿਣਾ ਤੇ ਕੀ ਸੀ, ਮੈਂ ਚਿੱਠੀ ਚੁੱਕ ਲਿਆ, ਉੱਤੇ ਮੈਂ ਪੜ੍ਹਿਆ ਤੇ ਲਿਖਿਆ ਸੀ ਫਲਾਣੇ ਦਿਨ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਇੰਟਰਵਿਊ ਹੈ।
ਠੀਕ ਹੈ ਜੀ।
ਮੈਂ ਆਪਣੀ ਮਾਂ ਨਾਲ ਜ਼ਿਕਰ ਕੀਤਾ, ਮੈਂ ਕਿਹਾ ਇਸ ਇਸ ਤਰ੍ਹਾਂ, ਤੇ ਉਹ ਕਹਿੰਦੇ ਤੇਰੇ ਬਾਪ ਨੇ ਤੇ ਜਾਣ ਨਹੀਂ ਦੇਣਾ ਤੇ ਤੈਨੂੰ ਚੋਰੀ ਜਾਣਾ ਪੈਣਾ। ਮੈਂ ਕਿਵੇਂ, ਮੇਰੇ ਕੋਲ ਪੈਸੇ ਨਹੀਂ। ਉਹਨਾਂ ਦੇ ਕੋਲ ਇੱਕ ਛੋਟੀ ਜਿਹੀ ਮੁੰਦਰੀ ਸੀ, ਕਿਸੇ ਵਿਆਹ ਵੇਲੇ ਪਈ ਹੋਏਗੀ ਉਹਨਾਂ ਨੂੰ ਮਿਲਣੀ ਮਲਣੀ ਵੇਲੇ।
ਹੂੰ।
ਉਹਨੇ ਕਿਹਾ ਇਹ ਲੈ ਲਾ, ਲਾਗੇ ਇੱਕ ਪਿੰਡ ਹੈ, ਉੱਥੇ ਇਹਨੂੰ ਸ਼ਾਹ ਦੀ ਦੁਕਾਨ ਤੇ ਵੇਚ ਦੇ।
ਕਿਆ ਬਾਤ ਹੈ। ਇੱਕ ਬੱਚੇ ਦੇ ਦਿਲ ਨੂੰ ਮਾਂ ਤੋਂ ਜ਼ਿਆਦਾ ਕੌਣ ਪੜ੍ਹ ਸਕਦਾ ਹੈ?
ਉਹ 30 ਰੁਪਏ ਦੀ ਵਿਕੀ ਜੀ।
ਉਹ ਹੈ।
8 ਦਿਨ ਬਾਅਦ ਇੰਟਰਵਿਊ ਸੀ ਤੇ ਮੈਂ ਕਿਹਾ ਵੀ ਕਿਵੇਂ ਜਾਵਾਂ। ਉਹ ਕਹਿੰਦੇ ਇਸ ਤਰ੍ਹਾਂ ਕਰੀਂ ਵੀ ਅੱਜ ਆਪਾਂ ਜਦੋਂ ਦੁਪਹਿਰੇ ਝੋਨਾ ਲਾਵਾਂਗਾ ਨਾ, ਆਹ ਹੀ ਮਹੀਨਾ ਸੀ, 16 ਜਾਂ 17 ਤਰੀਕ ਸੀ, ਤੇ ਮੈਂ ਕਹਾਂਗਾ ਮੈਂ ਅੱਜ ਠੀਕ ਨਹੀਂ, ਚਾਹ ਬਣਾਉਣ ਮੈਂ ਨਹੀਂ ਜਾਣਾ ਤੇ ਤੂੰ ਚਲੇ ਜਾਈਂ।
ਹੂੰ। ਜੀ। ਅੱਛਾ ਜੀ।
ਇੰਟਰਵਿਊ ਵਿੱਚ ਮੈਨੂੰ ਯਾਦ ਆ ਜਿਹੜੀਆਂ ਸ਼ਖਸੀਅਤਾਂ ਬੈਠੀਆਂ ਸੀ, ਉਹ ਸੈਕਟਰੀ ਸਨ ਧਰਮ ਪ੍ਰਚਾਰ ਦੇ, ਉਹ ਬੈਠੇ ਸਨ।
ਠੀਕ ਹੈ ਜੀ।
ਪ੍ਰਿੰਸੀਪਲ ਹਰਭਜਨ ਸਿੰਘ, ਉਹਨਾਂ ਵੇਲਿਆਂ 'ਚ ਹੈੱਡ ਗ੍ਰੰਥੀ ਸਾਹਿਬ ਹੁੰਦੇ ਸੀ ਭਾਈ ਮਨੀ ਸਿੰਘ ਹੋਣੀ, ਕਿਰਪਾਲ ਸਿੰਘ ਹੋਣੀ, ਇਹ ਇਹੋ ਜਿਹੇ ਲੋਕ ਸੀ, ਅੱਛੇ ਲੋਕ ਸਨ ਸਾਰੇ।
ਉਹ ਸਾਰੇ ਕੁਝ ਸੁਣ ਰਹੇ ਸਨ ਵਾਰੀ ਵਾਰੀ, ਆਓ ਵੀ ਸੁਣਾ ਕਾਕਾ ਤੂੰ ਆ, ਕਾਕਾ ਤੂੰ ਆ। ਮੇਰੀ ਵਾਰੀ ਆਈ, ਤੂੰ ਆ ਜਾ ਬਈ। ਸਭ ਤੋਂ ਪਹਿਲਾਂ ਪਤਾ ਨਹੀਂ ਕੀ ਸ਼ੱਕ ਪਈ ਇਹ ਉਹਨਾਂ ਗੁਰਬਖਸ਼ ਸਿੰਘ ਸੈਕਟਰੀ ਨੂੰ ਕਿ ਉਹਨਾਂ ਇੱਥੋਂ ਮੇਰੇ ਆਣ ਕੇ ਕੱਪੜਾ ਚੁੱਕਿਆ ਪੱਗ ਦੇ ਥੱਲਿਓਂ।
ਅੱਛਾ ਜੀ।
ਤੇ ਕਹਿੰਦਾ ਤੇਰੇ ਵਾਲ ਹੈਗੇ ਆ? ਉਦੋਂ ਰਿਵਾਜ ਸੀ ਪੰਜਾਬ 'ਚ ਨਕਸਲਾਈਟ ਲਹਿਰ ਦਾ ਚੱਲਿਆ ਸੀ ਕਿ ਇੱਥੋਂ ਸਿਰ ਮੁੰਨਦੇ ਸੀ ਮੁੰਡੇ ਨੂੰ ਜਾਂ ਨੌਜਵਾਨ।
ਠੀਕ ਹੈ ਜੀ, ਠੀਕ ਹੈ ਜੀ।
ਮੈਂ ਕਿਹਾ ਜੀ ਮੈਂ ਤੇ ਅੰਮ੍ਰਿਤਧਾਰੀ ਹਾਂ, 72 'ਚ ਅੰਮ੍ਰਿਤ ਛਕਿਆ ਹੈ।
ਹਾਂਜੀ।
74 'ਚ ਮੇਰਾ ਇਹ ਹੁੰਦਾ ਇੰਟਰਵਿਊ।
ਅੱਛਾ ਜੀ।
ਫੜ ਹਾਰਮੋਨੀਅਮ। ਮੈਂ ਕਿਹਾ ਜੇ ਮੈਨੂੰ ਹਾਰਮੋਨੀਅਮ ਆਉਂਦਾ ਹੁੰਦਾ ਤਾਂ ਮੈਂ ਇੱਥੇ ਆਉਣਾ ਸੀ।
ਤੁਹਾਡੇ ਕੋਲ ਹੀ ਆਉਣਾ ਸੀ, ਸਹੀ ਹੈ।
ਕਹਿੰਦਾ ਸ਼ਬਦ ਸੁਣਾ।
ਅੱਛਾ ਜੀ।
ਮੈਂ ਕਿਹਾ ਹਾਂਜੀ ਸੁਣਾ ਦੇਣਾ। ਮੈਂ ਦਰਅਸਲ ਮੈਨੂੰ ਸ਼ਬਦ ਨਹੀਂ ਸੀ ਆਉਂਦਾ, ਇਮਾਨਦਾਰ ਵਾਲੀ ਗੱਲ ਇਹ ਆ।
ਜੀ।
ਉਹਦੇ ਗੀਤ ਸੀ ਕਲਗੀਧਰ ਪੰਥ ਪਿਆਰੇ ਦਾ, ਇੱਕ ਹੁਕਮ ਵਜਾ ਕੇ ਤੁਰ ਚੱਲਿਆ, ਜਾਂ ਚੰਨ ਮਾਤਾ ਗੁਜਰੀ ਦਾ।
ਤੁਰ ਚੱਲਿਆ। ਹੂੰ।
ਤੇ ਮੈਂ ਉਹ ਕੰਨ ਤੇ ਹੱਥ ਰੱਖ ਕੇ ਸੁਣਾਉਣਾ ਸ਼ੁਰੂ ਕਰਤੇ, ਉਹ ਸਾਰੇ ਹੱਸ ਪਏ, ਕਹਿੰਦੇ ਸ਼ਬਦ ਥੋੜ੍ਹੀ ਹੈ।
ਓ।
ਮੈਂ ਕਿਹਾ ਸਾਡੇ ਪਿੰਡਾਂ 'ਚ ਤੈਨੂੰ ਸ਼ਬਦ ਹੀ ਕਹਿੰਦੇ ਆ ਜੀ।
ਸਹੀ ਹੈ, ਬਿਲਕੁਲ।
ਹੈਂ। ਉਹ ਟੋੜਾ ਕਹਿੰਦਾ ਸ਼ਬਦ ਹੀ ਕਹਿੰਦੇ ਆ ਪਿੰਡਾਂ 'ਚ, ਹੁਣ ਵੀ ਸ਼ਬਦ ਹੀ ਕਹਿੰਦੇ, ਪਿੰਡਾਂ ਵਾਲਿਆਂ ਨੂੰ ਕੁਛ ਨਹੀਂ ਪਤਾ ਹੁੰਦਾ, ਉਹ ਗੀਤਾਂ ਨੂੰ ਹੀ ਸ਼ਬਦ ਹੀ ਕਹਿੰਦੇ।
ਹਾਂਜੀ। ਠੀਕ ਹੈ ਜੀ।
ਵੀ ਤੁਸੀਂ ਇਹਦੇ ਇਹ ਆਵਾਜ਼ ਵੇਖੋ, ਤੁਸੀਂ ਕੀ ਲੈਣਾ ਸ਼ਬਦ ਤੋਂ।
ਹੂੰ।
ਉਹ ਕਹਿੰਦੇ ਉਹ ਤਾਂ ਠੀਕ ਆ ਜੀ, ਪਰ ਸ਼ਬਦ ਨਹੀਂ ਆਉਂਦਾ। ਮੈਂ ਕਿਹਾ ਜੀ ਜੇ ਮੈਨੂੰ ਸ਼ਬਦ ਆਉਂਦਾ ਤਾਂ ਫਿਰ ਮੈਂ ਉਹ ਆਉਂਦਾ ਹੀ ਕਿਉਂ, ਮੈਨੂੰ ਤਾਂ ਪਤਾ ਨਹੀਂ ਇਸ ਲਾਈਨ ਦਾ।
ਕੋਰੇ ਕਾਗਜ਼ ਦੀ ਤਰ੍ਹਾਂ ਸੀ ਤੁਸੀਂ।
ਹਾਂ, ਉਹ ਟੋੜਾ ਸਾਹਿਬ ਕਹਿੰਦੇ ਭੋਲਾ ਬੰਦਾ ਆ ਤੇ ਨਾਲੇ ਮੇਰੇ ਡਰਾਈਵਰ ਦਾ ਭਤੀਜਾ, ਰੱਖ ਲਓ, ਕਿਤੇ ਕਿਤੇ ਟਾਹਲੀ 'ਚ ਗੱਡੀ ਮਾਰੂਗਾ ਇਹ। ਹੈਂ।
ਠੀਕ ਹੈ ਜੀ।
ਉਹਨਾਂ ਮੈਨੂੰ ਰੱਖ ਲਿਆ। ਮੈਂ ਕਿਹਾ ਤਾਂ ਮੌਜਾਂ ਬਣ ਗਈਆਂ।
ਜੀ ਹਾਂਜੀ, ਕਿਆ ਬਾਤ ਹੈ। ਤੇ ਕਿਹੜੇ ਕਾਲਜ ਦੇ ਵਿੱਚ ਐਡਮਿਸ਼ਨ ਹੋਈ ਤੁਹਾਡੀ?
ਸ਼ਹੀਦ ਸਿੱਖ ਮਿਸ਼ਨਰੀ ਕਾਲਜ, ਖਾਲਸਾ ਕਾਲਜ ਲਾਗੇ ਅੰਮ੍ਰਿਤਸਰ, ਜੋ ਸੰਨ 1927 ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰੇ ਹੇਠਾਂ ਚੱਲਦਾ ਹੈ।
ਹਾਂਜੀ। ਹੂੰ।
ਤੇ ਮੈਂ ਕਹਿ ਸਕਦਾ ਕਿ ਉਹਨਾਂ ਵੇਲਿਆਂ 'ਚ ਉਸ ਕਾਲਜ ਦੀਆਂ ਦੁਪਹਿਰਾਂ ਸਨ ਕਿ ਜਿੱਥੇ ਇਹੋ ਜਿਹੇ ਆਲਮ ਫਾਜ਼ਲ ਸਨ, ਪ੍ਰਿੰਸੀਪਲ ਗੰਗਾ ਸਿੰਘ ਢਿੱਲੋਂ ਵਰਗੇ, ਡਾਕਟਰ ਤਰਨ ਸਿੰਘ, ਡਾਕਟਰ ਧਰਮਾਨੰਦ ਸਿੰਘ ਔਰ ਪ੍ਰਿੰਸੀਪਲ ਸਾਹਿਬ ਸਿੰਘ ਜੀ, ਔਰ ਅਜਿਹੇ ਲੋਕ ਸਨ ਆਲਮ ਫਾਜ਼ਲ, ਪ੍ਰਿੰਸੀਪਲ ਹਰਭਜਨ ਸਿੰਘ, ਜਿਨ੍ਹਾਂ ਨੇ ਸੈਂਕੜੇ ਹੀ ਕਿਤਾਬਾਂ ਦਿੱਤੀਆਂ ਫਾਰਸੀ ਦੀਆਂ, ਉਰਦੂ ਦੀਆਂ, ਪੰਜਾਬੀ ਦੀਆਂ, ਔਰ ਪ੍ਰੋਫੈਸਰ ਅਵਤਾਰ ਸਿੰਘ ਨਾਜ਼ ਸੰਗੀਤ ਦੇ ਧੁਰੰਧਰ।
ਕਿਆ ਬਾਤ ਹੈ। ਧਰਮਾਨੰਦ ਸਿੰਘ ਜੀ, ਪ੍ਰੋਫੈਸਰ ਸਾਹਿਬ ਸਿੰਘ। ਹੂੰ। ਜੀ। ਜੀ।
ਸੋ ਐਸੇ ਲੋਕਾਂ ਦੀ ਰਹਿਨੁਮਾਈ ਵਿੱਚ ਮੈਨੂੰ ਕੁਛ ਵਕਤ ਜੋ ਮਿਲਿਆ, ਉਹ ਮੇਰੇ ਲਈ ਇਸ ਤਰ੍ਹਾਂ ਸਾਬਤ ਹੋਇਆ ਕਿ ਜਿਵੇਂ ਪੱਥਰ ਪਾਰਸ ਕੋ ਗਿਆ ਹੋਵੇ ਤੇ ਉਹਦੀ ਛੋਹ ਪ੍ਰਾਪਤ ਹੋ ਗਈ ਹੋਵੇ।
ਹੂੰ ਹੂੰ। ਸਾਧ ਸੰਗਤ ਜੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਸ਼ਹੀਦ ਸਿੱਖ ਮਿਸ਼ਨਰੀ ਕਾਲਜ ਦੀ ਸਿੱਖ ਪੰਥ ਨੂੰ ਬਹੁਤ ਵੱਡੀ ਦੇਣ ਆ। ਬਹੁਤ ਵੱਡੇ ਧੁਰੰਧਰ ਵਿਦਵਾਨ, ਰਾਗਾਂ ਦੇ ਮਾਹਿਰ, ਗਿਆਤਾ, ਹਰੇਕ ਖੇਤਰ ਦੇ ਬੰਦੇ ਉਸ ਕਾਲਜ ਨੇ ਪੰਥ ਦੀ, ਸਮਾਜ ਦੀ ਝੋਲੀ ਵਿੱਚ ਪਾਏ ਨੇ। ਸੋ ਉਸ ਕਾਲਜ ਦੀ ਕੋਈ ਅਜਿਹੀ ਯਾਦ, ਸਿੱਖਣ ਦੇ ਦੌਰਾਨ ਫਿਰ ਕਿਹੋ ਜਿਹਾ ਮਾਹੌਲ ਹੁੰਦਾ ਸੀ ਉੱਥੇ?
ਯਾਦਾਂ ਇਹ ਹੈ ਕਿ ਸਾਰੇ ਤਿੰਨ ਤਾਨਪੁਰੇ ਹੁੰਦੇ ਸੀਗੇ ਮਿਊਜ਼ਿਕ ਰੂਮ 'ਚ, ਤੇ ਤੜਕੇ 2 ਵਜੇ ਦੌੜ ਲੱਗ ਜਾਂਦੀ ਸੀ ਸਟੂਡੈਂਟਾਂ ਵਿੱਚ, ਜਿਹੜਾ ਕੁਝ ਸਿੱਖਣਾ ਚਾਹੁੰਦੇ ਸੀ ਵੀ ਪਹਿਲਾਂ ਕਿਹੜਾ ਤਾਨਪੁਰਾ ਚੁੱਕ ਕੇ ਲੈ ਜਾਏਗਾ।
ਅੱਛਾ ਜੀ। ਠੀਕ ਹੈ ਜੀ।
ਤੇ ਅਕਸਰ ਉਹਦੇ ਵਿੱਚ ਮਹੀਨੇ 'ਚੋਂ 25 ਦਿਨ ਮੈਂ ਬਾਜੀ ਮਾਰ ਲੈਂਦਾ ਸੀ।
ਠੀਕ ਹੈ ਜੀ।
ਇਹ ਦੋਏ ਨੈਣ ਮਤ ਛੋਹ, ਫਿਰ ਦੇਖਣ ਕੀ ਆਸ, ਫਿਰ ਦੇਖਣ ਕੀ ਆਸ, ਇਹ ਦੋਏ ਨੈਣਾ ਮਤ ਛੋਹ, ਇਹ ਦੋਏ ਨੈਣਾ ਮਤ ਛੋਹ। ਆਮ ਤੌਰ ਤੇ ਮੈਂ ਸਾਰਾ ਜਿੰਨਾ ਕੋਰਸ ਕੀਤਾ 3 ਸਾਲ ਦਾ, ਮੇਰੇ ਕੋਲ ਚੱਪਲਾਂ, ਕੈਂਚੀ ਚੱਪਲਾਂ ਸੀ, ਟੁੱਟ ਜਾਣੀਆਂ, ਥੱਲੇ ਬਕਸੂਆ ਲਾ ਲੈਣਾ।
ਤੇ ਮਨ ਦੇ ਵਿੱਚ ਕਦੀ ਇੱਦਾਂ ਖਿਆਲ ਆਇਆ ਸੀ ਜਦੋਂ ਪਹਿਲੀ ਦਫਾ ਇੰਟਰਵਿਊ ਦਿੱਤੀ ਸੀ ਕਿ ਅੱਜ ਮੈਂ ਇੰਟਰਵਿਊ ਦੇ ਰਿਹਾ, ਭਵਿੱਖ ਦੇ ਵਿੱਚ ਮੈਂ ਇੰਟਰਵਿਊ ਲਵਾਂ ਕਰਾਂਗਾ, ਕੁਛ ਇੱਦਾਂ ਦਾ ਸੀ ਮਨ?
ਨਹੀਂ, ਇਹ ਤੇ ਐਸਾ ਕਦੀ ਵੀ ਨਹੀਂ, ਕਿਸੇ ਨੂੰ ਨਹੀਂ ਪਤਾ ਹੁੰਦਾ ਆਉਣ ਵਾਲੇ ਕਦਮ ਦਾ ਕੀ ਪਤਾ ਕਿੱਥੇ ਪੈ ਜਾਣਾ ਤੁਹਾਡਾ।
ਇਹ ਤੇ ਹੈ।
ਮੰਜ਼ਿਲ ਨੂੰ ਜੇ ਮਨੁੱਖ ਤੁਰਦਾ ਵੀ ਹੈ ਤੇ ਕਈ ਵਾਰ ਉਹਨੂੰ ਪਤਾ ਨਹੀਂ ਹੁੰਦਾ ਕਿ ਮੈਂ ਮੰਜ਼ਿਲ ਛੂਹ ਲਵਾਂਗਾ, ਪਰ ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਉਹ ਬੜਾ ਨੇੜੇ ਹੁੰਦਾ ਹੈ।
ਹਾਂਜੀ। ਹੂੰ ਹੂੰ
ਬੱਚਿਆਂ ਨੂੰ ਗੁਰਦੁਆਰੇ ਹਾਜ਼ਰੀ ਭਰਨ ਦਾ ਮੌਕਾ ਦਿੰਦੇ ਸੀ, ਮੈਨੂੰ ਨਹੀਂ ਸੀ ਦਿੰਦੇ।
ਠੀਕ ਹੈ ਜੀ।
ਫਿਰ ਇੱਕ ਦਿਨ kirtan ਦਰਬਾਰ ਰੱਖਿਆ, ਹਰ ਸਾਲ ਉੱਥੇ ਸ਼ਹੀਦਾਂ ਦੀ ਯਾਦ ਵਿੱਚ ਹੁੰਦਾ ਹੈ।
ਹੁੰਦਾ 21 ਜੂਨ।
ਮੈਂ ਕਿਹਾ ਜੀ ਦੋ ਸ਼ਬਦ ਮੈਂ ਵੀ ਪੜ੍ਹਨੇ, ਉਹਨਾਂ ਦੇ ਦਿੱਤਾ ਮੈਨੂੰ ਟਾਈਮ। ਮੈਨੂੰ ਅੱਜ ਵੀ ਯਾਦ ਹੈ ਕਿ ਮੈਂ ਉੱਥੇ ਜਦੋਂ ਸ਼ਬਦ ਪੜ੍ਹਿਆ ਤੇ ਪ੍ਰਿੰਸੀਪਲ ਆਣ ਕੇ ਮੈਨੂੰ, ਹਰਭਜਨ ਸਿੰਘ ਹੁਣਾਂ ਨੇ ਮੈਨੂੰ ਗਲਵੱਕੜੀ 'ਚ ਲੈ ਲਿਆ, ਕਹਿੰਦੇ ਹਾਂ ਇਹ ਤਾਂ ਸਾਰਿਆਂ ਨਾਲੋਂ ਵਧੀਆ kirtan ਕਰਦਾ।
ਕਿਆ ਕਿਆ ਬਾਤ।
ਫਿਰ ਉਹਨਾਂ ਮੈਨੂੰ ਹਰ ਫੰਕਸ਼ਨ 'ਚ ਲਿਜਾਣਾ ਸ਼ੁਰੂ ਕਰਤਾ, ਯੂਨੀਵਰਸਿਟੀ, ਖਾਲਸਾ ਕਾਲਜ, ਜਿੱਥੇ ਵੀ ਕੰਪੀਟੀਸ਼ਨ ਹੋਣਾ।
ਬਹੁਤ ਘੱਟ ਸੰਗਤ ਨੂੰ ਇਸ ਦਾ ਪਤਾ ਹੋਵੇਗਾ ਕਿ ਤੁਸੀਂ ਮਿਸ਼ਨਰੀ ਕਾਲਜ ਤੋਂ ਬਾਅਦ ਸੰਗੀਤ ਅਧਿਆਪਨ ਦੇ ਖੇਤਰ ਵਿੱਚ ਵੀ ਕੰਮ ਕੀਤਾ ਹੈ। ਕਿੰਨੀ ਦੇਰ ਸਿਖਾਇਆ?
ਦਰਅਸਲ ਉਹ ਮੈਂ ਤੇ ਬਣਨਾ ਤਾਂ ਮੈਂ ਕੀਰਤਨੀ ਚਾਹੁੰਦਾ ਸੀ, ਪਰ ਪ੍ਰਿੰਸੀਪਲ ਹਰਭਜਨ ਸਿੰਘ ਉਹਨਾਂ ਨੇ ਕਿਹਾ ਕਿ ਤੈਨੂੰ ਮੈਂ ਭੇਜਣਾ ਚਾਹੁੰਦਾ ਗੁਰਮਤਿ ਕਾਲਜ ਰਿਸ਼ੀਕੇਸ਼, ਹਾਂ ਉੱਥੇ ਸਿਖਾਉਣਾ।
ਅੱਛਾ ਜੀ। ਪਾਰਖੂ ਬਹੁਤ ਸੋਹਣਾ ਵੀ।
ਮੈਂ ਕਿਹਾ ਜੀ ਮੈਂ ਤੇ ਰਾਗੀ ਬਣਨਾ। ਕਹਿੰਦਾ ਜੋ ਮੈਂ ਤੈਨੂੰ ਕਹਿੰਦਾ ਉਹ ਕਰਨਾ। ਅਸੀਂ ਡਰਦੇ ਬੜੇ ਸੀ ਉਹਨਾਂ ਤੋਂ।
ਅੱਛਾ ਜੀ।
ਮੈਂ ਕਿਹਾ ਸਤਿ ਜੀ। ਤੇ ਉਹਨਾਂ ਵੇਲਿਆਂ 'ਚ ਉੱਥੇ ਉਹਨਾਂ ਨੇ ਇੰਨੀ ਮੈਨੂੰ ਤਨਖਾਹ ਦੇ ਦਿੱਤੀ, 750 ਤਨਖਾਹ ਮਹੀਨੇ ਦੀ, ਸੰਨ 1976 'ਚ।
ਹੂੰ
ਬਾਪ ਨੂੰ ਪਤਾ ਲੱਗਾ, ਪਿਤਾ ਜੀ ਨੂੰ, ਕਿ ਮੁੰਡਾ ਨੌਕਰੀ ਲੱਗ ਗਿਆ, ਤੇ ਪਿਤਾ ਜੀ ਮਹੀਨੇ ਬਾਅਦ ਉੱਥੇ ਆ ਗਏ, ਜਿਨ੍ਹਾਂ ਨੇ ਮੈਨੂੰ ਘਰੋਂ ਕਿਹਾ ਸੀ ਵੀ ਆਉਣਾ ਨਹੀਂ, ਘਰੇ ਨਹੀਂ ਆਉਣਾ।
ਹਾਂ ਹੂੰ ਹੂੰ
ਪਹਿਲੀ ਤਨਖਾਹ ਮੈਂ ਉਹਨਾਂ ਨੂੰ 700 ਰੁਪਏ ਫੜਾਈ।
ਕਿਆ ਬਾਤ, ਬਹੁਤ ਜੀ।
ਉਹ ਬੜੇ ਗਦਗਦ ਹੋਏ ਕਿ ਮੁੰਡਾ ਤੇ ਕਮਾਲ ਹੋ ਗਿਆ, ਹਾਂ ਮੁੰਡਾ ਤੇ।
ਇਹੀ ਆਸ ਹੁੰਦੀ ਬੱਚਿਆਂ ਤੋਂ ਮਾਤਾ ਪਿਤਾ ਤੋਂ।
ਪਰ ਮੈਂ ਨਹੀਂ ਕਿਹਾ ਵੀ ਤੁਸੀਂ ਤਾਂ ਮੈਨੂੰ ਆਉਣ ਨਹੀਂ ਸੀ ਦਿੰਦੇ, ਕਿਉਂ, ਕੋਈ ਗੱਲ ਨਹੀਂ, ਪਿਤਾ ਦੇ ਆਪਣੀ ਸੋਚਣੀ ਸੀਗੀ, ਉਹ ਠੀਕ ਸੀ ਆਪਣੀ ਜਗ੍ਹਾ।
ਬਿਲਕੁਲ।
ਲੇਕਿਨ ਉਹ ਮੇਰਾ ਆਗਾਜ਼ ਜਿਹੜਾ ਇਸ ਤਰੀਕੇ ਦਾ ਹੋਇਆ। ਸੋ ਉੱਥੇ ਮੈਂ 2 ਸਾਲ 250 ਬੱਚੇ ਨੂੰ ਗੁਰਮਤਿ ਸੰਗੀਤ ਦੀ ਵਿੱਦਿਆ ਦਿੱਤੀ।
ਭਾਈ ਸਾਹਿਬ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਤੁਸੀਂ ਕੀਰਤਨੀ ਸਬ ਕਮੇਟੀ ਦੇ ਮੈਂਬਰ ਵੀ ਹੋ, ਬਹੁਤ ਵੱਡੀ ਜ਼ਿੰਮੇਵਾਰੀ ਹੈ ਤਾਂ।
ਉਸ ਜ਼ਿੰਮੇਵਾਰੀ ਨੂੰ ਨਿਭਾਉਣ ਲਈ ਤੁਹਾਡੇ ਕੋਲ ਕੰਮ ਵੀ ਚਾਹੀਦਾ ਹੈ, ਦਿਆਨਤਦਾਰੀ, ਇਮਾਨਦਾਰੀ ਨਾਲ,
ਜੀ।
ਜਿਹੜਾ ਅਸੀਂ ਕਰਕੇ ਖੁਸ਼ ਹੋਈਏ ਤੇ ਗੁਰੂ ਦੀ ਅਸੀਸ ਵੀ ਮਿਲੇ ਤੇ ਸੰਗਤਾਂ ਦਾ ਵੀ ਪਿਆਰ ਮਿਲੇ।
ਦਰਬਾਰ ਸਾਹਿਬ ਦੇ ਜਿਹੜੇ hazuri ragi ਹੁੰਦੇ ਨੇ, ਕਲਾਸੀਕਲ ਖੇਤਰ ਦੇ ਵੀ ਧੁਰੰਧਰ ਜਿਹੜੇ ਨੇ, ਜਿਹੜੇ ਸੰਗੀਤ ਨੂੰ ਜਾਣਨ ਵਾਲੇ ਨੇ, ਹਮੇਸ਼ਾ ਉਹਨਾਂ ਦੀ ਕਦਰ ਕਰਦੇ ਨੇ, ਉਹਨਾਂ ਨੂੰ ਵੇਖਦੇ ਨੇ। ਤੇ ਇਹ ਜਿਹੜਾ ਲੈਵਲ ਹੈ hazuri ragi ਸਾਹਿਬਾਨ ਦਾ, ਕੀਰਤਨੀਆਂ ਦਾ, ਇਹ ਲੈਵਲ ਨੂੰ ਬਰਕਰਾਰ ਕਿਵੇਂ ਰੱਖਿਆ ਜਾਏ?
ਉਹ ਬਰਕਰਾਰ ਰੱਖਣ ਲਈ ਤੇ ਜਿਹੜੇ ਇਸ ਤਨਜ਼ੀਮ ਦੇ ਅਦਾਰੇ ਦੇ ਸਰਬਰਾਹ ਹੁੰਦੇ ਆ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਜਿਹੜੇ ਸਾਰਾ ਪ੍ਰਬੰਧ ਸੰਭਾਲਦੇ ਨੇ।
ਜੀ।
ਔਰ ਇਹਦੇ ਵਿੱਚ ਸਨਮਾਨਯੋਗ ਸਿੰਘ ਸਾਹਿਬਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਬਰਾਹ, ਆਲਾ ਅਫਸਰਾਨ, ਸਮੁੱਚਾ ਸਟਾਫ, ਪੂਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ, ਟੀਮ ਵਰਕ ਹੈ ਨਾ।
ਜੀ।
ਔਰ ਜੋ ਵੀ ਸਾਡੀ ਹੋਂਦ ਹੈ, ਉਹਦਾ ਜਿਹੜਾ ਮੁੱਢ ਹੈ, ਬੇਸ ਹੈ, ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਤੁਰਦਾ ਹੈ। ਕੀਰਤਨ ਦੀ ਪਰਪੱਕਤਾ ਤੇ ਗੁਰਮਤਿ ਸ਼ੈਲੀ ਦਾ ਉੱਥੇ ਰਹਿਣਾ ਬੜਾ ਜ਼ਰੂਰੀ ਹੈ। ਉੱਥੋਂ ਦੀ ਇੱਕ ਖਾਸ ਪਹਿਚਾਣ ਹੈ ਔਰ ਸਾਡੀ ਧਰੋਹਰ ਹੈ,
ਵਿਰਾਸਤ।
ਸਾਡੀ ਵਿਰਾਸਤ ਹੈ, ਜਿਹੜੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਡੇ ਝੋਲੀਆਂ ਵਿੱਚ ਪਾਈ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ। ਲੇਕਿਨ ਮੈਨੂੰ ਇੰਝ ਲੱਗਦਾ ਕਿ ਉਹ ਵਿਰਾਸਤ ਹੁਣ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਹੈ, ਉਹਨੂੰ ਪ੍ਰਗਟਾਉਣਾ ਵੀ ਤਾਂ ਚਾਹੀਦਾ ਹੈ ਨਾ।
ਕੋਈ ਸ਼ੱਕ।
ਤੇ ਉਸ ਵਿਰਾਸਤ ਨੂੰ ਸਾਂਭਣ ਵਾਲੇ ਲੋਕ ਗੁਣੀਜਨ ਹੋਣੇ ਬੜੇ ਜ਼ਰੂਰੀ ਹੈ।
ਭਾਈ ਸਾਹਿਬ ਜੀ, ਜਦੋਂ ਤੁਸੀਂ ਖੁਦ ਉਸਤਾਦ ਬਣ ਚੁੱਕੇ ਸੀ, ਤੁਸੀਂ ਉਦੋਂ ਵੀ ਇੱਕ ਉਸਤਾਦ ਧਾਰਿਆ?
ਉਸਤਾਦ ਤੇ ਸਾਡਾ ਅਸਲ ਜਿਹੜਾ ਹੈ ਗੁਰੂ ਦਾ ਸ਼ਬਦ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਹੈ, ਜਿਹਦੇ ਕਾਰਨ ਸਾਡੀ ਪਹਿਚਾਣ ਹੈ। ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਉਸ ਤੋਂ ਬਾਅਦ ਵੀ ਮੇਰੀ ਅੰਦਰ ਦੀ ਜਿਹੜੀ ਤੀਬਰ ਇੱਛਾ ਸੀ ਕਿ ਮੈਂ ਅਜੇ ਹੋਰ ਸਿੱਖਣਾ, ਤੇ ਜਿਨ੍ਹਾਂ ਤੋਂ ਮੈਂ ਜ਼ਿਆਦਾ ਮੁਤਾਸਰ ਸੀ, ਪ੍ਰਭਾਵਿਤ ਸੀ, ਉਹ ਸਨ ਲਹਿੰਦੇ ਪੰਜਾਬ ਦੇ, ਪਾਕਿਸਤਾਨ ਲਾਹੌਰ ਸਥਿਤ ਬਹੁਤ ਵੱਡੇ ਦੁਨੀਆ ਦੇ ਗਵੱਈਏ, ਇੱਕ ਲੈਜੈਂਡ ਸ਼ਖਸੀਅਤ ਉਸਤਾਦ ਗੁਲਾਮ ਅਲੀ ਸਾਹਿਬ ਜੀ। ਤੇ ਸੰਗੀਤ ਦੀਆਂ ਬਰੀਕੀਆਂ ਮੈਂ ਉਹਨਾਂ ਕੋਲੋਂ ਕਾਫੀ ਸਾਰੀ ਸਿੱਖੀਆਂ।
ਤੇ ਜਦੋਂ ਤੁਸੀਂ ਪਦਮ ਸ਼੍ਰੀ ਦੇ ਲਈ ਨਾਮਜ਼ਦ ਹੋਏ, ਤੁਹਾਨੂੰ ਪਹਿਲੀ ਦਫਾ ਇਸ ਬਾਰੇ ਪਤਾ ਲੱਗਾ ਤੇ ਕੀ ਮਹਿਸੂਸ ਹੋਇਆ, ਜਾਂ ਪਹਿਲਾਂ ਕੋਈ ਤੁਹਾਨੂੰ ਪਤਾ ਸੀ ਕਿ ਇਸ ਦੇ ਬਾਰੇ ਮੈਂ ਨਾਮਜ਼ਦ ਹੋਵਾਂਗਾ?
ਨਹੀਂ, ਐਸਾ ਨਹੀਂ ਸੀ ਕੁਝ ਵੀ। ਦਰਅਸਲ ਅਸਲ 'ਚ ਤਾਂ ਇਹ ਹੁੰਦਾ ਹੈ ਕਿ ਪਦਮ ਸ਼੍ਰੀ ਦੀ ਜਿਹੜੀ ਪ੍ਰਕਿਰਿਆ ਹੈ, ਉਹ ਇਹ ਹੁੰਦੀ ਹੈ ਕਿ ਲੋਕੀ, ਮੇਰੇ ਜਿਹੇ ਲੋਕ ਬਹੁਤ ਸਾਰੇ ਇਸ ਤਰੀਕੇ ਨਾਲ ਕੋਸ਼ਿਸ਼ ਕਰਦਾ, ਹਰ ਵਿਅਕਤੀ ਦੀ ਮਨ ਦੀ ਹੁੰਦੀ ਇੱਛਾ ਕਿ ਮੈਨੂੰ ਜ਼ਿੰਦਗੀ 'ਚ ਇੱਕ ਮੇਰੀ ਅਚੀਵਮੈਂਟ ਹੋਵੇ, ਕੋਈ ਮੈਨੂੰ ਕੋਈ ਵਧੀਆ ਅਵਾਰਡ ਜਾਂ ਕੋਈ ਮਾਨ ਸਨਮਾਨ ਹੋਵੇ, ਮੈਂ ਸ਼ੋਹਰਤ ਹਾਸਲ ਕਰਾਂ।
ਹਾਂਜੀ।
ਤਾਂ ਐਸਾ ਕੋਈ ਮੈਂ ਨਹੀਂ ਕੀਤਾ ਸੀਗਾ। ਨਹੀਂ ਤਾਂ ਆਮ ਤੌਰ 'ਤੇ ਹੁੰਦਾ ਇਹ ਹੈ ਕਿ ਜਿਸ ਸਟੇਟ 'ਚ ਤੁਸੀਂ ਰਹਿੰਦੇ ਹੋ, ਉੱਥੋਂ ਦੀ ਗੌਰਮੈਂਟ ਰਿਕਮੈਂਡੇਸ਼ਨ ਕਰਦੀ ਹੈ ਕਿ ਇਹਨੂੰ ਪਦਮ ਸ਼੍ਰੀ ਦਿੱਤਾ ਜਾਵੇ।
ਠੀਕ ਠੀਕ ਹੈ ਜੀ।
ਪਰ ਨਾ ਸਾਡੇ ਜਿਹੇ ਵਿਅਕਤੀ ਦੀ ਕਿਸੇ ਨੇ ਰਿਕਮੈਂਡੇਸ਼ਨ ਕਰਨੀ ਸੀ, ਨਾ ਮੈਨੂੰ ਇਹਦੇ ਬਾਰੇ ਪਤਾ ਸੀ। ਔਰ ਮੈਂ ਤਾਂ ਇਸ ਯੋਗ ਹੀ ਨਹੀਂ ਸੀ, ਇੱਕ ਬੜਾ ਗਰੀਬ ਆਦਮੀ ਸਾਂ, ਛੋਟਾ ਬੰਦਾ ਸਾਂ। ਤੇ ਉਹ ਤੇ ਅਚਾਨਕ ਕੀ ਹੋਇਆ ਕਿ ਇੱਕ ਦਿਨ ਸ਼ਾਮ ਨੂੰ 5 ਵਜੇ ਇੱਥੇ ਘਰੇ ਫੋਨ ਆਇਆ, ਆਫਿਸ ਤੋਂ ਆਇਆ ਸੀ ਦਿੱਲੀ ਤੋਂ।
PMO ਤੋਂ ਆਇਆ।
ਹਾਂਜੀ, ਉਹ ਕਹਿੰਦੇ ਜੀ आप Bhai Nirmal Singh Khalsa बोल रहे हैं? मैंने बोला हाँ जी। कहते आपको मुबारक हो, आप पद्म श्री के लिए नॉमिनेट हो गए हैं।
ਠੀਕ ਹੈ ਜੀ।
तो मैंने बोला भाई आपको आपने किया है, मेरे को तो पता ही नहीं है, मैं तो इस योग्य नहीं हूँ। तो फिर मेरे को पता चला कि क्या क्या हुआ है क्या नहीं। ਫਿਰ ਉਸ ਤੋਂ ਬਾਅਦ ਫਿਰ ਮੇਰੀ ਸੈਰਾਮਨੀ ਦਾ ਵਕਤ ਆ ਗਿਆ ਮਾਰਚ 31 ਨੂੰ, ਫਿਰ ਉਹਨਾਂ ਨੇ ਸਾਨੂੰ ਦਿੱਤਾ ਪਦਮ ਸ਼੍ਰੀ।
ਤੇ ਭਾਈ ਸਾਹਿਬ ਜੀ, ਆਮ ਵੇਖਣ ਦੇ ਵਿੱਚ ਆਉਂਦਾ ਹੈ ਕਿ ਬਿਜ਼ਨਸਮੈਨ ਦਾ ਬੱਚਾ ਬਿਜ਼ਨਸਮੈਨ ਬਣਦਾ ਹੈ, ਅਫਸਰ ਦਾ ਬੱਚਾ ਅਫਸਰ ਬਣਦਾ ਹੈ, ਪਰ ਬਹੁਤ ਘੱਟ ਵੇਖਣ ਦੇ ਵਿੱਚ ਆਇਆ ਕਿ ਪ੍ਰਚਾਰਕ ਦਾ ਬੱਚਾ ਅੱਗੇ ਪ੍ਰਚਾਰਕ ਬਣੇ, ਰਾਗੀ ਦਾ ਬੱਚਾ ਅੱਗੇ ਰਾਗੀ ਬਣੇ। ਕੀ ਤੁਹਾਡੇ ਬੱਚੇ ਇਸ ਖੇਤਰ 'ਚ ਹੈ ਜਾਂ ਨਹੀਂ?
ਨਹੀਂ, ਮੇਰੇ ਬੱਚੇ ਉਹਨਾਂ ਨੂੰ kirtan ਆਉਂਦਾ ਹੈ, ਉਹ ਕੇਸਾਧਾਰੀ ਨੇ, ਐਸੀ ਕੋਈ ਗੱਲ ਨਹੀਂ, ਗੁਰਸਿੱਖ ਨੇ ਬੱਚੇ। ਦੋਵੇਂ ਬੇਟੇ ਮੇਰੇ ਅਮਰੀਕਾ ਰਹਿੰਦੇ, ਇੱਕ ਇੱਥੇ ਰਹਿੰਦੇ ਹੈ। ਬੇਟੀਆਂ ਨੇ kirtan ਕਰ ਲੈਂਦੀਆਂ ਨੇ, ਪਰ ਉਹਨਾਂ ਨੂੰ ਮੈਂ ਇਸ ਕਿੱਤੇ ਵਿੱਚ ਨਹੀਂ ਪਾਇਆ। ਫਿਰ ਮੈਂ ਸੋਚਿਆ ਕਿ ਬੱਚੇ ਆਪਦੀ ਕਿਰਤ ਕਰਨ ਤੇ ਇਹਨੂੰ ਸ਼ੌਕ ਵਜੋਂ ਸ਼ਬਦ ਪੜ੍ਹਨ, ਕਿੱਤੇ ਵਜੋਂ ਨਾ ਲੈਣ।
ਤੁਸੀਂ ਅੱਧੀ ਦੁਨੀਆ ਦੇ ਵਿੱਚ ਲਗਭਗ ਭ੍ਰਮਣ ਕਰ ਚੁੱਕੇ ਹੋ, ਬਹੁਤ ਸਾਰੇ ਦੇਸ਼ਾਂ ਦੇ ਵਿੱਚ ਵਿਚਰੇ ਹੋ। ਕੀ ਫਰਕ ਹੈ ਉਹਨਾਂ ਮੁਲਕਾਂ ਦੇ ਸਿਸਟਮ ਦਾ ਤੇ ਸਾਡੇ ਮੁਲਕ ਦਾ?
ਹਾਂ, ਸਿਸਟਮ ਵਿੱਚ ਤੇ ਬਹੁਤ ਜ਼ਿਆਦਾ ਫਰਕ ਹੈ, ਜ਼ਮੀਨ ਅਸਮਾਨ ਦਾ ਫਰਕ ਹੈ। ਔਰ ਮੇਰੇ ਵੇਖਣ ਚ ਆਇਆ ਕਿ ਮੈਂ ਦੁਨੀਆ ਦੀ 70 ਕੰਟਰੀਆਂ ਘੁੰਮਿਆ, ਦੁਨੀਆ ਦੀ ਜਿਹੜੀਆਂ ਮਹਾਨ ਕੰਟਰੀਆਂ ਅਖਵਾਉਂਦੀਆਂ, ਮਹਾਨ ਭਾਰਤ ਤੇ ਮੇਰਾ ਵੀ ਕਹਾਉਂਦਾ ਹੈ।
ਬਿਲਕੁਲ।
ਲੇਕਿਨ ਮਹਾਨ ਉਹ ਹੀ ਹੁੰਦਾ ਹੈ ਕਿ ਜਿਸ ਦੇਸ਼ ਦਾ ਨਾਗਰਿਕ ਭੁੱਖਾ ਨਾ ਸੋਵੇ, ਉਹਨੂੰ ਰੋਟੀ ਰੋਜ਼ੀ ਦੀ ਪੂਰਤੀ ਹੁੰਦੀ ਹੋਵੇ।
ਕੀ ਬਾਤ ਹੈ। ਬਿਲਕੁਲ।
ਇਹ ਫਰਕ ਹੈ।
ਇਸ ਖੇਤਰ ਦੇ ਵਿੱਚ ਆ ਰਹੇ ਨਵੇਂ ਸਿੱਖਿਆਰਥੀਆਂ ਨੂੰ ਕੀ ਸੇਧ ਦੇਣਾ ਚਾਹੋਗੇ?
ਜਿਹੜੇ ਆ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਜੇ ਉਹ ਆ ਰਹੇ ਨੇ ਤੇ ਉਹ ਗੁਰਮਤਿ ਸੰਗੀਤ ਸ਼ੈਲੀ ਨੂੰ ਅਪਣਾਉਣ ਜੋ ਸੱਚ ਹੈ, ਹਾਂ, ਰਗਾਤਮਕ ਤੌਰ ਤੇ ਉਹਨੂੰ ਅਪਣਾਉਣ, ਸੱਚ ਸੱਚ ਰਹੇਗਾ।
ਰਾਗਾਤਮਕ।
ਜੇ ਉਹਨਾਂ ਨੂੰ ਹੋਰ ਕਿਤੇ ਕੁਝ ਨਹੀਂ ਪ੍ਰਾਪਤੀ ਹੋਵੇਗੀ, ਗੁਰੂ ਸਾਹਿਬ ਜੀ ਦੇ ਆਸ਼ੀਰਵਾਦ ਦੀ ਪ੍ਰਾਪਤੀ ਤਾਂ ਹੋਏਗੀ ਨਾ। ਬਹੁਤ ਸਾਰੇ ਅੱਜਕੱਲ੍ਹ ਬੱਚੇ ਬੱਚੀਆਂ ਮੈਂ ਦੇਸ਼ਾਂ ਵਿਦੇਸ਼ਾਂ 'ਚ ਵੇਖਦਾ, ਇੱਥੇ ਵੀ ਤੰਤੀ ਸਾਜ਼ ਨੂੰ ਅਪਣਾ ਰਹੇ ਨੇ, ਜੋ ਕਿ ਸਾਡਾ ਪੁਰਾਤਨ ਸਾਜ਼ ਹੈ। ਔਰ ਮੈਂ ਚਾਹਾਂਗਾ ਕਿ ਸਾਡੇ ਜਿਹੜੇ ਮੁੱਖ ਅਦਾਰੇ ਆ, ਉਹ ਐਸੇ ਲੋਕਾਂ ਨੂੰ ਉਹਨਾਂ ਨੂੰ ਸ਼ਾਬਾਸ਼ ਦੇਣ ਔਰ ਉਹਨਾਂ ਦੀ ਮਾਇਕੀ ਮਦਦ ਵੀ ਕਰਨ, ਉਹਨਾਂ ਨੂੰ ਵੱਧ ਤੋਂ ਵੱਧ ਆਪਣੇ ਅਦਾਰਿਆਂ 'ਚ ਥਾਂ ਦੇਣ ਤੇ ਜ਼ਿਆਦਾ ਤਨਖਾਹ ਦੇ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ।
ਸੋ ਸਾਧ ਸੰਗਤ ਜੀ, Bhai Nirmal Singh ji Khalsa ਜੀ ਦੇ ਮੁਕੰਮਲ ਜੀਵਨ ਦੇ ਬਾਰੇ ਅਸੀਂ ਜਾਣਿਆ ਤੇ ਇਹਨਾਂ ਆਪਣੀ ਤਾ ਉਮਰ ਦੇ ਤਜਰਬਿਆਂ ਨੂੰ ਆਪ ਜੀ ਦੇ ਸਮਕਸ਼ ਪੇਸ਼ ਕੀਤਾ। ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ Bhai Nirmal Singh ji Khalsa ਨੇ gurbani kirtan ਨੂੰ, gurbani ਆਧਾਰਿਤ ਰਾਗ ਆਧਾਰਿਤ kirtan ਨੂੰ ਪੂਰੀ ਦੁਨੀਆ ਦੇ ਸਾਹਮਣੇ ਪੇਸ਼ ਕੀਤਾ ਹੈ ਤੇ ਵਾਹ ਵਾਹ ਖੱਟੀ ਆ। ਬਹੁਤ ਸਾਰੇ ਅਵਾਰਡ ਸ਼ਾਇਦ ਉਹ ਗਿਣੇ ਵੀ ਨਾ ਜਾ ਸਕਣ, ਸੰਗਤਾਂ ਦੇ ਵੱਲੋਂ, ਵੱਖੋ ਵੱਖਰੀਆਂ ਸੰਸਥਾਵਾਂ ਦੇ ਵੱਲੋਂ, ਸਰਕਾਰਾਂ ਦੇ ਵੱਲੋਂ ਇਹਨਾਂ ਦੀ ਝੋਲੀ ਦੇ ਵਿੱਚ ਪਾਏ ਨੇ। ਆਸ ਕਰਦੇ ਹਾਂ ਨਵੇਂ ਸਿੱਖਿਆਰਥੀ ਇਹਨਾਂ ਦੇ ਜੀਵਨ ਤੋਂ ਸੇਧ ਲੈ ਕੇ ਆਪਣਾ ਭਵਿੱਖ ਉੱਜਲ ਕਰਨਗੇ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜਾਗ ਸਲੋਨੜੀ ਹੈ।